8.5 ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਆ। ਰੇਟ ਇਹਨਾਂ ਨੇ ਸਿਰਫ 11.5 ਲੱਖ ਰੁਪਈਆ ਮੰਗਿਆ ਗਾ। ਮਾਲਕ ਕਹਿੰਦੇ ਨੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਸੋਹਣੀ ਕੋਠੀ ਹੈ, ਨਵੀਂ ਤਿਆਰ ਹੋਈ ਹੈ, ਨਵੀਂ ਇਹਨਾਂ ਨੇ ਬਣਾਈ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਕਿਸੇ ਵੀ ਏਰੀਏ 'ਚੋਂ। ਆਪਣੇ WhatsApp number ਤੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਚ ਐਡ ਤੁਸੀਂ ਲਗਵਾ ਸਕਦੇ ਹੋ। ਨੰਬਰ ਆਪਣਾ ਵਾਰ-ਵਾਰ ਉੱਪਰ ਚੱਲਦਾ ਰਹਿੰਦਾ ਹੈ ਜੀ। ਨੰਬਰ ਆਪਣਾ 7380 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਮਾ ਸਸਤੇ ਰੇਟ ਤੇ ਆਪਾਂ ਕੋਠੀ ਲੈ ਕੇ ਹਾਜ਼ਰ ਹਾਂ ਜੀ ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ। ਤੁਸੀਂ ਕਮੈਂਟਸ ਕੀਤੇ ਸੀਗੇ, ਕਮੈਂਟ ਬਹੁਤ ਜ਼ਿਆਦਾ ਕਰ ਰਹੇ ਸੀਗੇ, ਕਹਿੰਦੇ ਸੀਗੇ ਤੁਸੀਂ ਸਾਨੂੰ ਸਸਤੀ ਕੋਠੀ ਚਾਹੀਦੀ ਹੈ, ਕੋਈ ਵਧੀਆ ਬਣੀ ਹੋਵੇ, ਨਵੀਂ ਬਣੀ ਹੋਵੇ, ਤੇ ਲੈ ਕੇ ਆਪਾਂ ਹਾਜ਼ਰ ਹਾਂ ਜੀ। ਤੁਸੀਂ ਦੇਖੋ, ਸਾਰੀ ਆਪਾਂ ਵੀਡੀਓ ਦੀ ਗੱਲ ਕਰਾਂਗੇ, ਸਾਰੀ ਕੋਠੀ ਦੀ ਗੱਲ ਕਰਾਂਗੇ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, 11.5 ਲੱਖ ਰੁਪਈਆ ਡਿਮਾਂਡ ਹੈ ਜੀ। ਮਾੜਾ ਮੋਟਾ ਬਹਿ ਕੇ ਹੋ ਜਾਊਗਾ, ਬਾਕੀ ਇਹਨਾਂ ਨੇ ਖਿੱਚ ਕੇ ਜੇ ਰੇਟ ਲਾਇਆ ਤੇ ਛੇਤੀ ਸੇਲ ਕਰਨੀ ਹੈ ਇਹਨਾਂ ਨੇ। ਕੋਠੀ ਵਧੀਆ ਬਣੀ ਹੋਈ ਹੈ, ਬਾਕੀ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਪਲਸਤਰ ਪਲੂਸਤਰ ਸਾਰੀ ਹੋਈ ਹੈ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ, ਗੇਟ ਸਾਰੇ ਲੱਗੇ ਹੋਏ ਨੇ। ਬਾਕੀ ਆਪਾਂ ਕੱਲੀ ਕੱਲੀ ਗੱਲ ਕਰ ਹੀ ਰਹੇ ਹਾਂ ਜੀ। ਪਹਿਲਾ ਬੈੱਡਰੂਮ ਤੁਸੀਂ ਦੇਖ ਲਓ, ਵਧੀਆ ਬਣਿਆ ਹੋਇਆ, ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ, ਦਰਵਾਜ਼ਾ ਲੱਗਿਆ ਹੋਇਆ। ਬਾਕੀ ਉੱਪਰੋਂ ਛੱਤ ਦੇਖ ਲਓ, ਆਪਾਂ ਨੂੰ ਵਧੀਆ ਛੱਤ ਮਿਲੂਗੀ ਜੀ। ਤੇ ਜੋ ਵੀ ਮਟੀਰੀਅਲ ਲੱਗਿਆ ਹੋਇਆ ਛੱਤ ਦੇ ਵਿੱਚ ਤੇ ਕੋਠੀ ਬਣਾਉਣ ਦੇ ਵਿੱਚ ਇਹਨਾਂ ਨੇ ਵਧੀਆ ਲਗਵਾਇਆ ਹੋਇਆ ਤੇ ਇਹਨਾਂ ਨੇ ਆਪਦੇ ਹੱਥੀਂ ਤਿਆਰ ਕਰਵਾਈ ਹੈ ਕੋਠੀ ਆਪਦੀ ਦੇਖ ਰੇਖ ਵਿੱਚ, ਤੇ ਕੋਠੀ ਵਧੀਆ ਬਣੀ ਹੋਈ ਹੈ। ਬਾਕੀ ਆ ਗਿਆ ਡਰਾਇੰਗ ਰੂਮ, ਇੱਕ ਬਹੁਤ ਵਧੀਆ ਡਰਾਇੰਗ ਰੂਮ ਬਣਿਆ ਹੋਇਆ, ਪੂਰਾ ਖੁੱਲ੍ਹਾ ਡੁੱਲ੍ਹਾ ਗਾ। ਤੇ ਸਾਰਾ ਕੰਮ ਡਰਾਇੰਗ ਰੂਮ ਦਾ ਵੀ ਇਹਨਾਂ ਨੇ ਕਰਵਾ ਰੱਖਿਆ, ਜਿਵੇਂ ਕਿ ਲਾਈਟਿੰਗ ਦਾ ਹੋ ਗਿਆ, ਉੱਪਰ ਕੰਸੀਲਡ ਆ, ਪਲਸਤਰ, ਸਾਰਾ ਕੁਛ ਆ। ਕੱਲਾ ਕੋਠੀ ਨੂੰ ਰੰਗ ਨਹੀਂ ਹੋਇਆ ਜੀ, ਬਾਕੀ ਕੰਮ ਇਹਨਾਂ ਨੇ ਕਰਵਾਈ ਰੱਖਿਆ। ਬਾਕੀ ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸੀਮੈਂਟਡ ਫਰਸ਼ ਬਣਵਾਇਆ ਹੋਇਆ ਤੇ ਫਰਸ਼ ਵੀ ਪੂਰਾ ਵਧੀਆ ਪਿਆ ਗਾ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਛੱਤ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲ ਜੂਗੀ। ਬਾਕੀ ਤੁਹਾਨੂੰ ਮੈਂ ਉੱਪਰ ਵੀ ਲੈ ਕੇ ਚੱਲਦਾ, ਉੱਪਰੋਂ ਵੀ ਤੁਹਾਨੂੰ ਮੈਂ ਦਿਖਾਊਂਗਾ ਜੀ। ਬਾਕੀ ਪੌੜੀਆਂ ਤੇ ਗ੍ਰਿਲ ਵਗੈਰਾ ਲੱਗੀ ਹੋਈ ਹੈ, ਪੌੜੀਆਂ ਵਧੀਆ ਚੜ੍ਹਦੀਆਂ ਨੇ, ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। 8.5 ਮਰਲੇ ਜਗ੍ਹਾ ਟੋਟਲ ਆਪਾਂ ਨੂੰ ਮਿਲੂਗੀ। ਕੋਠੀ ਇਹਨਾਂ ਨੇ ਸੇਲ ਕਰਨੀ ਹੈ ਤੇ ਜਿਹੜੀ ਕੋਠੀ ਦੀ ਉੱਪਰ ਮੋਂਟੀ ਬਣੀ ਹੋਈ ਹੈ ਉਹ ਇਹਨਾਂ ਨੇ ਪੂਰੀ ਵੱਡੀ ਬਣਾਈ ਹੋਈ ਹੈ। ਜਿਹੜੀ ਮੋਂਟੀ ਹੈ, ਇੱਕ ਤਾਂ ਮੋਂਟੀ ਦੀ ਮੋਂਟੀ ਬਣ ਗਈ ਤੇ ਦੂਜੀ ਗੱਲ ਪੂਰੀ ਖੁੱਲ੍ਹੀ ਹੋਣ ਕਰਕੇ ਆਪਾਂ ਇਹਨੂੰ ਚੁਬਾਰੇ ਦੀ ਤਰ੍ਹਾਂ ਵਰਤ ਸਕਦੇ ਹਾਂ ਜੀ। ਜੇ ਆਪਾਂ ਸਟੋਰ ਰੂਮ ਦੀ ਤਰ੍ਹਾਂ ਵਰਤਣਾ ਤਾਂ ਇੱਕ ਪਾਸੇ ਆਪਾਂ ਸਮਾਨ ਵੀ ਰੱਖ ਸਕਦੇ ਹਾਂ, ਬਾਕੀ ਥੋੜ੍ਹਾ ਬਹੁਤਾ ਇਹਨਾਂ ਨੇ ਸਮਾਨ ਰੱਖ ਵੀ ਰੱਖਿਆ।
ਤੇ ਕੋਠੀ ਦੀ ਜਿਹੜੀ ਲੋਕੇਸ਼ਨ ਹੈ ਉਹ ਵੀ ਪੂਰੀ ਵਧੀਆ ਹੈ। ਆਸੇ-ਪਾਸੇ ਪੂਰੇ ਵਧੀਆ ਘਰ ਕੋਠੀਆਂ ਆਪਾਂ ਨੂੰ ਮਿਲ ਜਾਣਗੇ, ਰਿਹਾਇਸ਼ੀ ਏਰੀਆ ਹੈ, ਪੂਰੀ ਵਧੀਆ ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਜਿਹੜੀ ਇਹਨਾਂ ਨੇ ਇਹ ਆਪਦੀ ਕੋਠੀ ਬਣਵਾਈ ਹੋਈ ਹੈ, ਜਿਹੜੀ ਗਲੀ ਇਹਨਾਂ ਨੂੰ ਲੱਗਦੀ ਹੈ, ਗਲੀ ਤੋਂ ਘੱਟ ਤੋਂ ਘੱਟ 4 ਤੋਂ 5 ਫੁੱਟ ਉੱਚੀ ਚੱਕ ਕੇ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ। ਬਾਕੀ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਤੇ ਜਗ੍ਹਾ ਵੀ ਆਪਾਂ ਨੂੰ ਵਧੀਆ ਮਿਲ ਜੂਗੀ। ਬਾਕੀ ਇਹਨਾਂ ਕੋਲ ਇੱਕ ਗੱਡੀ ਵੀ ਹੈ ਜੀ ਰਿਟਜ਼, ਉਹ ਵੀ ਸੇਲ ਕਰਨੀ ਹੈ, ਕੋਠੀ ਵੀ ਸੇਲ ਕਰਨੀ ਹੈ, ਗੱਡੀ ਵੀ ਸੇਲ ਕਰਨੀ ਹੈ। ਤੁਸੀਂ ਗੱਡੀ ਜੇ ਖਰੀਦਣਾ ਚਾਹੁੰਦੇ ਹੋ ਤਾਂ ਇਹਨਾਂ ਕੋਲੇ ਗੱਡੀ ਵੀ ਹੈ ਰਿਟਜ਼, ਉਹਦੀ ਵੀਡੀਓ ਵੀ ਅੱਗੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਜੇ ਤੁਸੀਂ ਆਹ ਘਰ ਕੋਠੀ ਦੇਖਣੀ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਜਿਹੜਾ ਇਹਨਾਂ ਦਾ ਪਿੰਡ ਹੈ ਧਰਾਂਗ ਵਾਲਾ ਜੀ, ਧਰਾਂਗ ਵਾਲਾ ਇਹਨਾਂ ਦਾ ਪਿੰਡ ਹੈ। ਤਹਿਸੀਲ ਇਹਨਾਂ ਨੂੰ ਅਬੋਹਰ ਲੱਗਦੀ ਹੈ, ਜ਼ਿਲ੍ਹਾ ਲੱਗਦਾ ਫਾਜ਼ਿਲਕਾ। ਅਬੋਹਰ ਤੋਂ ਕੁੱਲ 10-12 ਕਿਲੋਮੀਟਰ ਇਹਨਾਂ ਦਾ ਪਿੰਡ ਰਹਿ ਜਾਂਦਾ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨਾਮ ਹੈ ਗੁਰਮੇਲ ਸਿੰਘ ਮਠਾੜੂ। ਇਹਨਾਂ ਦੀ ਕੋਠੀ ਹੈ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਾਕੀ ਇਹਨਾਂ ਨੇ ਗਲੀ ਦੀ ਵੀਡੀਓ ਵੀ ਬਣਾ ਕੇ ਭੇਜੀ ਹੈ ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਦੁਕਾਨ ਵੀ ਮਿਲ ਚੁੱਕੀ। ਇਹਨਾਂ ਨੇ ਇੱਕ ਸ਼ੋਪ ਵੀ ਬਣਾਈ ਹੋਈ ਹੈ, ਜੇ ਆਪਾਂ ਸ਼ੋਪ ਕਰਨੀ ਹੈ ਸ਼ੋਪ ਕਰ ਸਕਦੇ ਹਾਂ ਤੇ ਰੈਂਟ ਤੇ ਵੀ ਚੜ੍ਹ ਜੂਗੀ, ਕਿਸੇ ਹੋਰ ਨੂੰ ਆਪਾਂ ਦੇ ਸਕਦੇ ਹਾਂ ਸ਼ੋਪ ਤੇ ਕਰ ਲੂਗਾ ਕੋਈ ਬੰਦਾ ਤੇ ਆਪਾਂ ਨੂੰ ਰੈਂਟ ਵਧੀਆ ਆਈ ਜਾਊਗਾ ਜੀ। ਬਾਕੀ ਜਿਹੜਾ ਬਹਿੜਾ ਮਿਲੂ ਆਪਾਂ ਨੂੰ ਉਹ ਵੀ ਠੀਕ ਮਿਲ ਜੂਗਾ, ਪੋਰਚ ਵੀ ਮਿਲ ਜੂਗਾ। ਤੇ ਇਹਨਾਂ ਨੇ ਪਸ਼ੂ ਰੱਖੇ ਹੋਏ ਆ ਜੀ। ਪਸ਼ੂਆਂ ਵਾਸਤੇ ਥਾਂ ਘੱਟ ਹੈ, ਪਸ਼ੂਆਂ ਵਾਸਤੇ ਥਾਂ ਨਹੀਂ ਆਪਾਂ ਨੂੰ ਮਿਲਣੀ ਕਿਉਂਕਿ ਬਹਿੜਾ ਘੱਟ ਮਿਲੂ ਆਪਾਂ ਨੂੰ। ਤੇ ਲੋਕ ਇੱਟਾਂ ਜੇ ਲੱਗ ਜਾਣ ਵਿਹੜੇ ਦੇ ਵਿੱਚ ਤਾਂ ਪੂਰਾ ਵਧੀਆ ਟੋਪ ਦਾ ਵਿਹੜਾ ਆਪਾਂ ਨੂੰ ਮਿਲ ਜੂਗਾ ਜੀ। ਬਾਕੀ ਇਹਨਾਂ ਨੇ ਕੱਚਾ ਛੱਡਿਆ ਹੋਇਆ। ਤੇ ਆਹ ਤਾਂ ਹੋ ਗਈ ਜੀ ਕੋਠੀ ਦੀ ਗੱਲ। ਕੋਠੀ ਦੀ ਪੂਰੀ ਆਪਾਂ ਗੱਲ ਕਰ ਲਈ। ਤੇ ਮੈਨੂੰ ਜ਼ਰੂਰ ਦੱਸਿਓ ਤੁਸੀਂ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਕੋਠੀ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ ਜੀ। ਵੀਡੀਓ ਹਾਲੇ ਖਤਮ ਨਹੀਂ ਹੋਈ ਜੀ, ਹਾਲੇ ਹੋਰ ਬਹੁਤ ਗੱਲਾਂ ਪਈਆਂ ਨੇ। ਹਾਲੇ ਤੁਸੀਂ ਗੱਡੀ ਦੀ ਵੀਡੀਓ ਤਾਂ ਦੇਖੀ ਨਹੀਂ ਤੇ ਗੱਡੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ। ਇਹਨਾਂ ਨੇ ਵੀਡੀਓ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਹੈ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਜੇ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਰੇਟ ਇਹਨਾਂ ਨੇ ਪੂਰਾ ਪੂਰਾ ਲਾ ਕੇ ਭੇਜਿਆ 1,10,000। ਗੱਡੀ ਦਾ ਰੰਗ ਦੇਖ ਲਓ, ਮਾੜੀ ਮੋਟੀ ਗੱਡੀ ਟੱਚਿੰਗ ਭਾਲਦੀ ਜ਼ਰੂਰ ਹੈ ਜੀ। ਏਸੀ ਹੀਟਰ ਵਰਕਿੰਗ ਚ ਆ, ਬੀਮਾ ਬੂਮਾ ਆਪਾਂ ਨੂੰ ਮਿਲ ਜੂਗਾ। 11 ਮਾਡਲ ਹੈ ਤੇ ਟਾਇਰ ਆਪਾਂ ਨੂੰ 65-70 ਪੈਸੇ ਮਿਲ ਜਾਣਗੇ, 65 ਕੁ ਪੈਸੇ ਮਿਲ ਜਾਣਗੇ ਜੀ ਲਗਭਗ। ਤੇ 1.10 ਡਿਮਾਂਡ ਹੈ ਤੇ ਇਹਨਾਂ ਦੇ ਘਰੇ ਖੜੀ ਹੈ ਜਿਨ੍ਹਾਂ ਦੀ ਕੋਠੀ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਗੱਡੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ ਤੇ ਇਹਨਾਂ ਨੇ ਵਧੀਆ ਚਲਾਈ ਹੋਈ ਹੈ। ਬਾਕੀ ਮਾਲਕ ਨੇ ਸਿੱਧੀ ਸਿੱਧੀ ਗੱਲ ਦੱਸੀ ਹੈ ਵੀ ਮਾੜਾ ਮੋਟਾ ਕੰਮ ਕਰਵਾਉਣਾ ਪਊਗਾ ਲਾਜ਼ਮੀ। ਇੰਜਣ ਗੇਅਰ ਦਾ ਕੋਈ ਗੱਡੀ ਕੰਮ ਨਹੀਂ ਭਾਲਦੀ, ਨਾ ਕੋਈ ਟਾਇਰ ਟੱਪਾ ਤੇ ਨਾ ਹੀ ਕੁਛ ਹੋਰ ਕੰਮ ਭਾਲਦੀ ਹੈ। ਇਕੱਲੀ ਬਾਡੀ ਲਾਈਨ ਦੀ ਗੱਡੀ ਥੋੜ੍ਹੀ ਜਿਹੀ ਹੈ, ਮਾੜੇ ਮੋਟੇ ਜਿਹੇ ਡੈਂਟ ਤੇ ਮਾੜੀ ਮੋਟੀ ਟੱਚਿੰਗ ਕਰਵਾਉਣੀ ਪਊਗੀ ਤੇ ਗੱਡੀ ਆਪਾਂ ਨੂੰ ਇੱਕ ਨੰਬਰ ਬਣੀ ਹੋਈ ਮਿਲ ਜੂਗੀ। ਤੇ ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਸਾਰੇ ਲਾਜ਼ਮੀ ਨੋਟ ਕਰ ਲਓ, 9915474128। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ ਜੀ, 9915474128। ਜਿਹੜੀ ਵੀ ਗੱਲ ਕਰਨੀ ਹੋਈ ਕਰ ਲਿਓ ਤੇ ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ, ਗੱਡੀ ਦੇਖਣੀ ਹੈ ਗੱਡੀ ਦੇਖ ਸਕਦੇ ਹੋ, ਕੋਠੀ ਦੇਖਣੀ ਹੈ ਕੋਠੀ ਦੇਖ ਸਕਦੇ ਹੋ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾਈ ਦਿੱਤਾ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ ਤੇ ਵੀਡੀਓ ਬਾਰੇ ਲਾਜ਼ਮੀ ਦੱਸਿਓ। ਜੇ ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਵੀ ਵੇਚਣਾ ਚਾਹੁੰਦੇ ਹੋ ਆਪਦੀ ਕੋਠੀ ਘਰ ਮਕਾਨ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆ ਕੁਛ ਆਪਣੇ ਕੋਲੇ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ।